ਫਰਨੀਚਰ ਖੇਤਰ ਦੀ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਆਈਕੀਆ ਨੇ 2025 ਤੱਕ ਭਾਰਤ ਵਿੱਚ 25 ਸਟੋਰ ਖੋਲ੍ਹਣ ਦੀ ਯੋਜਨਾ ਬਣਾਈ ਹੈ। ਇਸ ਦਾ ਪਹਿਲਾ ਸਟੋਰ ਨਵੀਂ ਮੁੰਬਈ ਦੇ ਵਿੱਚ ਖੋਲ੍ਹਿਆ ਜਾਏਗਾ। ਕੰਪਨੀ ਨੇ ਨਵੀਂ ਮੁੰਬਈ ਦੇ ਵਿੱਚ 400 ਕਰੋੜ ਰੁਪਏ ਦੀ ਜ਼ਮੀਨ ਦਾ ਟੁਕੜਾ ਖਰੀਦਿਆ ਹੈ। ਗੂਗਲ ਨੇ ਆਪਣੇ ਗਾਹਕਾਂ ਲਈ ਇੱਕ ਵੱਡਾ ਐਲਾਨ ਕੀਤਾ ਹੈ। ਗੂਗਲ ਹੁਣ ਐਂਡਰੋਇਡ ਐਪ ਵਿੱਚ ਵੀਡੀਓ ਮੈਸੇਜਿੰਗ ਫੀਚਰ ਸ਼ੁਰੂ ਕਰਨ ਜਾ ਰਿਹਾ ਹੈ। ਹੈਂਗਆਊਟਸ ਐਪ ਨੂੰ ਅਪਡੇਟ ਕਰਨ ਦੇ ਨਾਲ ਹੀ ਗਾਹਕਾਂ ਨੂੰ ਇੱਕ ਮਿੰਟ 'ਚ ਵੀਡੀਓ ਰਿਕਾਰਡ ਕਰਕੇ ਭੇਜ ਸਕਣ ਦਾ ਆਪਸ਼ਨ ਮਿਲੇਗਾ। ਗੂਗਲ ਪਲੇ ਸਟੋਰ ਵਿੱਚ ਨਵੇਂ ਅਪਡੇਟ ਦੇ ਨਾਲ ਫੀਚਰ ਗਾਹਕਾਂ ਨੂੰ ਮਿਲਣਾ ਸ਼ੁਰੂ ਹੋ ਜਾਏਗਾ। ਦੁਨੀਆ ਦੀ ਸਭ ਤੋਂ ਵੱਡੀ ਮੋਬਾਈਲ ਕੰਪਨੀ ਐਪਲ ਜਲਦ ਹੀ ਤਿੰਨ ਨਵੇਂ ਆਈਫੋਨ ਲਾਂਚ ਕਰੇਗੀ, ਜੋ ਆਈਫੋਨ 7, ਆਈਫੋਨ 7 ਪਲੱਸ ਅਤੇ ਆਈਫੋਨ 7 ਪ੍ਰੋ ਹੋਣਗੇ। ਚੀਨ ਦੀ ਇੱਕ ਸੋਸ਼ਲ ਨੈਟਵਰਕਿੰਗ ਸਾਈਟ ਦੇ ਮੁਤਾਬਕ ਆਈਫੋਨ 7 ਦੀ ਕੀਮਤ 53,000 ਰੁਪਏ ਤੋਂ ਲੈ ਕੇ 71,000 ਰੁਪਏ ਤੱਕ ਦੇ ਕਰੀਬ ਹੋਵੇਗੀ, ਜਦਕਿ ਨਾਲ ਹੀ ਆਈਫੋਨ 7 ਪਲੱਸ ਦੀ ਕੀਮਤ 61,000 ਰੁਪਏ ਤੋਂ ਲੈ ਕੇ 79,000 ਰੁਪਏ ਤੱਕ ਹੋ ਸਕਦੀ ਹੈ। LG ਦਾ ਨਵਾਂ ਸਮਾਰਟਫੋਨ ਸਟਾਈਲਸ 2 ਪਲੱਸ ਭਾਰਤ ਵਿੱਚ ਲਾਂਚ ਹੋ ਚੁੱਕਿਆ ਹੈ। ਖਬਰ ਹੈ ਕਿ ਮੁੰਬਈ ਦੇ ਆਫਲਾਈਨ ਸਟੋਰ ਤੇ ਸਮਾਰਟਫੋਨ ਵਿਕਰੀ ਲਈ ਉਪਲਬਧ ਹੈ। ਇੱਕ ਰਿਟੇਲਰ ਨੇ ਦੱਸਿਆ ਕਿ ਫੋਨ ਦੀ ਕੀਮਤ 25,990 ਰੁਪਏ ਰੱਖੀ ਗਈ ਹੈ। ਇਸ ਫੋਨ ਦੀ ਲਾਂਚਿੰਗ ਦੇ ਬਾਰੇ ਕੰਪਨੀ ਦੇ ਵੱਲੋਂ ਕੋਈ ਅਧਿਕਾਰਤ ਜਾਣਕਾਰੀ ਨਹੀਂ ਦਿੱਤੀ ਗਈ। ਕੋਰੀਆਈ ਕੰਪਨੀ ਸੈਮਸੰਗ ਆਪਣੇ ਨਵੇਂ ਗੈਲੈਕਸੀ ਨੋਟ 7 ਸਮਾਰਟਫੋਨ ਨੂੰ 2 ਅਗਸਤ ਨੂੰ ਲਾਂਚ ਕਰਨ ਵਾਲੀ ਹੈ। ਕੰਪਨੀ ਨੇ 2 ਅਗਸਤ ਨੂੰ ਹੋਣ ਵਾਲੇ ਇਵੈਂਟ ਦਾ ਮੀਡੀਆ ਇਨਵਾਈਟ ਭੇਜਣਾ ਵੀ ਸ਼ੁਰੂ ਕਰ ਦਿੱਤਾ ਹੈ। ਇਸ ਇਵੈਂਟ ਦਾ ਨਾਮ 7 ਅਨਪੈਕਡ 2016 ਹੈ। ਇਸ ਦੇ ਨਾਲ ਹੀ ਇਹ ਸਾਫ਼ ਹੋ ਗਿਆ ਹੈ ਕਿ ਆਉਣ ਵਾਲੇ ਨੋਟ ਦਾ ਨਾਮ ਨੋਟ 6 ਨਹੀਂ ਬਲਕਿ ਨੋਟ 7 ਹੈ। ਕੇਂਦਰ ਨੇ ਜਨਤਕ ਖੇਤਰ ਦੀ ਨਿਰਮਾਣ ਕੰਪਨੀ NBCC India 'ਚ ਆਪਣੀ ਹਿੱਸੇਦਾਰੀ ਵੇਚਣ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸਰਕਾਰ ਨੇ ਵਿੱਤੀ ਸਾਲ 2016-17 'ਚ ਵਿਨਿਵੇਸ਼ ਨਾਲ 56,500 ਕਰੋੜ ਰੁਪਏ ਪ੍ਰਾਪਤ ਕਰਨ ਦਾ ਟੀਚਾ ਰੱਖਿਆ। ਫਿਲਹਾਲ ਸਰਕਾਰ ਦੀ ਕੰਪਨੀ 'ਚ 90% ਹਿੱਸੇਦਾਰੀ ਹੈ। ਕੰਪਨੀ ਦਾ ਬਾਜ਼ਾਰ ਪੂੰਜੀਕਰਨ 14,274 ਕਰੋੜ ਰੁਪਏ ਹੈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਭਰੋਸਾ ਜਤਾਇਆ ਕਿ ਮਹੱਤਵਪੂਰਨ ਵਸਤੂ ਤੇ ਸੇਵਾ ਟੈਕਸ ਯਾਨੀ ਕਿ GST bill ਸੰਸਦ ਦੇ ਮੌਨਸੂਨ ਸੈਸ਼ਨ ਵਿੱਚ ਪਾਸ ਹੋ ਸਕਦਾ ਹੈ। ਪੱਤਰਕਾਰ ਸੰਮੇਲਨ 'ਚ ਗਡਕਰੀ ਨੇ ਕਿਹਾ ਕਿ GST ਸਭ ਤੋਂ ਮਹੱਤਵਪੂਰਨ ਮੁੱਦਾ ਹੈ। ਮੈਨੂੰ ਭਰੋਸਾ ਹੈ ਕਿ ਸੰਸਦ ਦੇ ਇਸ ਸ਼ੁਰੂ ਹੋਣ ਵਾਲੇ ਸੈਸ਼ਨ 'ਚ ਅਸੀਂ ਬਿੱਲ ਪਾਸ ਕਰਾ ਲਵਾਂਗੇ, ਕਿਉਂਕਿ ਬਹੁਤ ਸਾਰੇ ਸਿਆਸੀ ਦਲ ਇਸ ਬਿੱਲ ਦੇ ਸਮਰਥਨ 'ਚ ਹਨ। ਟਾਟਾ ਸਮੂਹ ਦੀ ਕੰਪਨੀ ਇੰਡੀਅਨ ਹੋਟਲਸ ਕੰਪਨੀ ਨੇ 12.5 ਕਰੋੜ ਡਾਲਰ 'ਚ ਤਾਜ ਬੋਸਟਨ ਹੋਟਲ ਦੀ ਵਿਕਰੀ ਪ੍ਰਕਿਰਿਆ ਪੂਰੀ ਕਰ ਲਈ ਹੈ। ਤਾਜ ਗਰੁੱਪ ਆਫ ਹੋਟਲਸ ਦਾ ਸੰਚਾਲਨ ਕਰਨ ਵਾਲੀ IHC ਨੇ ਬੰਬਈ ਸ਼ੇਅਰ ਬਾਜ਼ਾਰ ਨੂੰ ਦਿੱਤੀ ਸੂਚਨਾ 'ਚ ਜਾਣਕਾਰੀ ਦਿੱਤੀ ਹੈ। ਸਮੂਹ ਵਿਕਰੀ ਤੋਂ ਮਿਲੀ ਇਸ ਰਕਮ ਦੀ ਵਰਤੋਂ ਬਕਾਇਆ ਕਰਜ਼ੇ ਦਾ ਭੁਗਤਾਨ ਕਰਨ 'ਚ ਕਰੇਗਾ।